ਜਿਸ ਲਈ ਤੁਹਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਤੇ ਉਹਨਾਂ ਦੀ ਪੂਰੀ ਟੀਮ, ਇਹਨਾਂ ਨੂੰ ਮੈਂ ਐਪਰੀਸ਼ੀਏਟ ਕਰਦੀ ਹਾਂ, ਇਹਨਾਂ ਨੂੰ ਮੈਂ ਕੰਗ੍ਰੈਚੁਲੇਟ ਕਰਦੀ ਹਾਂ ਕਿ ਬਹੁਤ ਵਧੀਆ।
ਅਦਬ ਸਾਹਿਬ ਉਹਨਾਂ ਨੂੰ ਵੀ ਬਹੁਤ ਨਿੱਘੀ ਤੇ ਮਿੱਠੀ ਜੀ ਆਇਆਂ ਆਖਦਾ। ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਜਿੱਥੇ ਇਸ ਦੁਨੀਆ ਦੀ ਧਰਤੀ ਦੇ ਉੱਤੇ ਸਾਢੇ ਛੇ ਹਜ਼ਾਰ ਦੇ ਕਰੀਬ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਭਾਸ਼ਾ ਇਹ ਦੁਨੀਆ ਦੀ ਉਹ ਭਾਸ਼ਾ ਹੈ ਜਿਹਨੂੰ ਸ਼ੀਰੀ ਜ਼ੁਬਾਨ ਕਹਿੰਦੇ ਨੇ, ਮਿੱਠੀ ਜ਼ੁਬਾਨ ਕਹਿੰਦੇ ਨੇ, ਜਿਹਨੂੰ ਜ਼ੁਬਾਨ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨਾ ਹੋਈ ਤੇ ਜਿਹਨੇ ਕੁੱਲ ਦੁਨੀਆ ਨੂੰ ਚਾਨਣਾ ਵਿਖਾਉਣਾ ਹੈ ਤੇ ਵਿਖਾ ਰਹੇ ਨੇ, ਵਿਖਾਉਂਦੇ ਰਹਿਣਗੇ। ਤੇ ਤੁਹਾਡੇ ਜੁੜਨ ਦਾ ਇੱਥੇ ਮਨੋਰਥ ਸਬੱਬ ਕੀ ਬਣਾਇਆ ਗਿਆ ਕਿ ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਸੀ, ਕੇਵਲ ਤੇ ਕੇਵਲ ਇੱਕ ਨਸ਼ਾ
ਸੁਣਿਆ ਸੁਣਿਆ ਮੰਨਿਆ ਮਨ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਹ ਤੁਹਾਡਾ that these victims are given proper jobs and are settled nicely so that economically they are not depressed. They must and must be involved in some recreational and absorbing activities or competition.
ਨੂੰ ਕਦੇ ਵੀ ਮਨੁੱਖ ਦੇ ਜੀਵਨ ਦੇ ਵਿੱਚ ਚੰਗਾ ਨਹੀਂ ਆਖਣਾ ਸਭ ਤੋਂ ਵੱਡੀ ਬੁਰਾਈ ਮੰਨਿਆ ਹੈ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਖਦੇ ਨੇ ਕਿ ਭਾਂਗ ਮਛਲੀ ਸੁਰਾਪਾਨ ਜੋ ਜੋ ਪ੍ਰਾਣੀ ਖਾਏ।
ਅੱਜ ਪੁਲਿਸ ਜ਼ਿਲ੍ਹਾ ਖੰਨਾ ਦੇ ਖੰਨੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ ਨੇ। ਇਹਦੇ ਵਿੱਚ ਸਾਡੀ ਮਾਤਾ ਭੈਣਾਂ ਵੀ ਬਹੁਤ ਵੱਡੇ ਪੈਮਾਨੇ ਤੇ ਸ਼ਾਮਿਲ ਹੋਏ ਨੇ। ਇਹ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਏ ਨੇ। ਖੰਨਾ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ ਵਿੱਚ ਤਿੰਨ ਸੌ ਛਿਹੱਤਰ ਵਿਲੇਜ ਡਿਫੈਂਸ ਕਮੇਟੀ ਨੇ, ਪਿੰਡਾਂ ਨੇ ਤੇ ਵਾਰਡ ਕਮੇਟੀਆਂ ਨੇ ਸਹੁੰ ਚੁੱਕੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਨਸ਼ੇ ਨੂੰ ਵੜਨ ਦੇਣਗੇ, ਨਾ ਨਸ਼ਾ ਤਸਕਰਾਂ ਨੂੰ ਵੜਨ ਦੇਣਗੇ। ਨਸ਼ੇ ਨੂੰ ਖਤਮ ਕਰਨ ਲਈ ਉਹ ਪੰਜਾਬ ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਜਿਹਦੇ ਲਈ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈ। ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੁਣ ਵੀ ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ, ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਹਦੇ ਰਾਹੀਂ WhatsApp ਤੇ ਨਸ਼ੇ ਦੇ ਬਾਰੇ ਜੋ ਵੀ ਸੂਚਨਾ ਸਾਂਝੀ ਕਰੀ ਕੀਤੀ ਜਾਊਗੀ, ਉਹਦੇ ਤੇ ਐਕਸ਼ਨ ਹੋਊਗਾ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ।
ਤੇ ਇਹਨਾਂ ਦੀ ਪਹਿਚਾਨ, ਜੋ ਵੀ ਇਨਫੋਰਮੇਸ਼ਨ ਦੇਣਗੇ, ਉਹਨਾਂ ਦੀ ਪਹਿਚਾਨ ਗੁਪਤ ਰੱਖੀ ਜਾਊਗੀ। ਹੁਣ ਤੱਕ ਪਿਛਲੇ ਸਵਾ ਮਹੀਨੇ ਦੇ ਵਿੱਚ ਖੰਨਾ ਪੁਲਿਸ ਵੱਲੋਂ ਡੇਢ ਸੌ ਤੋਂ ਵੱਧ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। ਪੱਚੀ ਤੋਂ ਵੱਧ ਤਸਕਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ ਸੱਤ ਤਸਕਰ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ, ਉਹ ਡਿਮੋਲਿਸ਼ ਕੀਤੇ ਗਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ। ਇਸ ਤਰੀਕੇ ਦੀ ਸਖਤ ਕਾਰਵਾਈ ਅੱਗੇ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਗੇ ਜਾਰੀ ਰਹੂਗੀ। ਤੇ ਅੱਜ ਜਿਹੜੇ ਜਿਹੜੇ ਸਾਰੇ ਪਿੰਡਾਂ ਦੇ ਲੋਕ ਇੱਥੇ ਆਏ ਨੇ, ਵਾਰਡਾਂ ਦੇ ਲੋਕ ਇੱਥੇ ਆਏ ਨੇ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਦੇ ਵਿੱਚ ਆਪਣੀ ਸਾਂਝ ਪਾ ਰਹੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੀ ਹਾਂ। Thank you.